ਹਵਾ ਹਲੇ ਆਮ ਪਾਰਟੀ ਦੀ ਬਹੁਤ ਤੇਜ਼ੀ 'ਚ ਆ ਜੀ।
ਅੱਛਾ ਜੀ।
ਹਾਂ, ਪੂਰਾ ਜ਼ੋਰ ਹੈ ਹਲੇ।
ਤੇ ਹਰਮੀਤ ਸੰਧੂ ਨੂੰ ਜਿਤਾ ਰਹੇ ਹੋ?
ਨਹੀਂ, ਸਾਰੀ ਸਭ ਪਬਲਿਕ ਨੇ ਜਿਤਾਉਣਾ, ਮੈਂ ਇਕੱਲੇ ਨੇ ਥੋੜ੍ਹਾ ਜਿਤਾਉਣਾ।
ਨਹੀਂ, ਇੱਕ ਇੱਕ ਬਾਪੂ ਜੀ, ਇੱਕ ਇੱਕ ਵੋਟ ਕੀਮਤੀ ਹੈ।
ਸਾਰੀ ਪਬਲਿਕ ਜਦੋਂ ਉਹਨਾਂ ਵੱਲ ਆ। ਆਹੋ, ਅਸੀਂ ਤੇ ਉਹਨਾਂ ਦੇ ਨਾਲ ਹੀ ਆ।
ਬਾਬਾ ਜੀ, ਤੁਸੀਂ ਕਿਹਨੂੰ ਵੋਟ ਪਾ ਰਹੇ ਹੋ? ਹਾਂਜੀ, ਝਾੜੂ ਨੂੰ ਹੀ ਪਾ ਰਹੇ ਹੋ?
ਅਸੀਂ ਵੀ ਝਾੜੂ ਨੂੰ। ਹਾਂਜੀ, ਸਾਡਾ ਸਰਪੰਚ ਸਾਹਿਬ ਵੀ ਝਾੜੂ ਨੂੰ, ਸਾਡਾ ਅੱਧਿਓਂ ਜ਼ਿਆਦਾ ਪਿੰਡ ਝਾੜੂ ਨੂੰ।
ਅੱਛਾ ਜੀ।
ਸਾਡਾ ਤੇ ਇਹਦੇ ਨਾਲ ਪ੍ਰੇਮ ਆ ਹਰਮੀਤ ਸਿੰਘ ਦੇ ਨਾਲ, ਕਿਉਂ ਪੁਰਾਣੇ ਬੰਦੇ ਆ, ਲਾਗੇ ਰਹਿੰਦੇ ਆ, ਸੌ ਗੱਲਬਾਤ ਆ, ਕੋਈ ਵੀ ਦੁੱਖ ਵੇਲੇ ਹੀ ਜਾਈਦਾ ਤੇ ਉਦੋਂ ਫਿਰ ਇਹ ਮਿਲ ਪਿਆ।
ਹੂੰ ਹੂੰ ਹੂੰ
ਇਹਦਾ ਰਾਜਵੀਰ ਜਿਹੜਾ ਭਰਾ, ਉਹ ਵੀ ਸੁਣਦਾ ਸਾਰਿਆਂ ਦੀ।
ਕਹਿੰਦੇ ਹਰਮੀਤ ਸੰਧੂ ਦੀ ਪਰਸਨਲ ਵੋਟ ਬਹੁਤ ਆ, ਜਿਵੇਂ ਆਪਾਂ ਕਹਿੰਦੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਉਹਦੀ ਪਰ ਹੂੰ
ਹਾਂਜੀ, ਉਹਦਾ ਹੋਲਡ ਆਪਣਾ ਨਾ, ਉਹਦਾ ਆਪਣਾ ਹੋਲਡ ਆ, ਵਿਚਰਿਆ ਲੋਕਾਂ 'ਚ, ਕੰਮ ਦਿੱਤੇ ਆ, ਵਿਚਰਿਆ, ਸੁਣਦਾ ਆਏ ਦੀ, ਚੰਗਾ ਵਾ।
ਝਾੜੂ ਸਰਕਾਰ ਦੀ ਜਿਹੜੀ ਰਿਪੋਰਟ ਹੈ, ਉਹ ਕਿੰਨੀ ਕੁ ਤੁਹਾਨੂੰ ਵਧੀਆ ਲੱਗਦੀ ਹੈ ਕਾਰਗੁਜ਼ਾਰੀ?
ਵੇਖੋ ਜੀ, ਝਾੜੂ ਦੀ ਸਰਕਾਰ ਉਹ ਕੰਮ ਜਿਸ ਤਰ੍ਹਾਂ ਦੇ ਕਰ ਰਿਹਾ, ਠੀਕ ਹੀ ਕਰ ਰਿਹਾ, ਕੋਈ ਮਾੜਾ ਕੰਮ ਨਹੀਂ ਕੀਤਾ ਨਾ।
ਹੂੰ
ਬਾਕੀ ਪਬਲਿਕ ਤੇ ਸਾਰੀ ਜਿੱਤੀ ਨਹੀਂ ਜਾਂਦੀ, ਜੱਗ ਤੇ ਕਿ ਬਾਬੇ ਨਾਨਕ ਕੋ ਨਹੀਂ ਜਿੱਤਿਆ ਗਿਆ, ਉਹ ਤੇ ਨਹੀਂ।
ਹੂੰ ਹੂੰ
ਹੁਣ ਇਹਨਾਂ ਦਾ ਸੋਹਣਾ ਵਕਾਰ ਆ, ਨਾਲੇ ਸਾਨੂੰ ਤੇ ਆਪਣੇ ਇਲਾਕੇ ਦੇ ਬੰਦੇ ਨਾਲ ਜ਼ਿਆਦਾ ਨਾ, ਸਾਨੂੰ ਤੇ ਹੁਣ ਚਲੋ ਕਿਸ ਤਰ੍ਹਾਂ ਵੀ ਆ, ਅਸੀਂ ਤੇ ਆਪਣੇ ਇਲਾਕਾ ਵੇਖਣਾ ਵੀ ਸਾਡਾ ਹਰਮੀਤ ਸਿੰਘ ਸੰਧੂ ਜਿਹੜਾ ਸਾਡੇ ਇਲਾਕੇ ਦਾ ਚੰਗਾ ਬੰਦਾ।
ਹੂੰ ਤਰਨ ਤਾਰਨ ਦੇ ਵਿੱਚ ਕਿਹੜਾ ਕੈਂਡੀਡੇਟ ਚੁਣ ਰਹੇ ਹੋ?
ਅਸੀਂ ਸਰਦਾਰ ਹਰਮੀਤ ਸਿੰਘ ਸੰਧੂ ਜੀ।
ਅੱਛਾ ਜੀ।
ਉਹ ਇੱਥੋਂ ਦੇ ਸਾਡੇ ਵਸਨੀਕ ਆ, ਸਾਡੇ ਦੁੱਖ ਸੁੱਖ ਸੁਣਦੇ ਆ, ਅਸੀਂ ਉਹਨਾਂ ਦੇ ਨਾਲ ਆ।
ਹੂੰ
ਹਵਾ ਹਲੇ ਆਮ ਪਾਰਟੀ ਦੀ ਬਹੁਤ ਤੇਜ਼ੀ 'ਚ ਆ ਜੀ।
ਅੱਛਾ ਜੀ।
ਹਾਂ, ਪੂਰਾ ਜ਼ੋਰ ਹੈ ਹਲੇ।
ਤੇ ਹਰਮੀਤ ਸੰਧੂ ਨੂੰ ਜਿਤਾ ਰਹੇ ਹੋ?
ਨਹੀਂ, ਸਾਰੀ ਸਭ ਪਬਲਿਕ ਨੇ ਜਿਤਾਉਣਾ, ਮੈਂ ਇਕੱਲੇ ਨੇ ਥੋੜ੍ਹਾ ਜਿਤਾਉਣਾ। ਸਾਰੀ ਪਬਲਿਕ ਜਦੋਂ ਉਹਨਾਂ ਵੱਲ ਆ।
ਨਹੀਂ, ਇੱਕ ਇੱਕ ਬਾਪੂ ਜੀ, ਇੱਕ ਇੱਕ ਵੋਟ ਕੀਮਤੀ ਹੈ।
ਆਹੋ, ਅਸੀਂ ਤੇ ਉਹਨਾਂ ਦੇ ਨਾਲ ਹੀ ਆ।
ਹਾਂ, ਕਹਿੰਦੇ ਉਰੇ ਦੇ ਜੰਮਪਲ ਨੇ।
ਹਾਂਜੀ। ਇੱਥੋਂ ਦਾ ਜੰਮਪਲ ਆ, ਨਾਲੇ ਪੰਦਰਾਂ ਵੀਹ ਸਾਲ ਅੱਗੇ ਰਹਿ ਗਿਆ ਵਾ, ਐਮ ਐਲ ਏ ਆ, ਸਾਡੇ ਨਾਲ ਪ੍ਰੇਮ ਆ ਉਹਦਾ।
ਹੂੰ ਵਿਕਾਸ ਕਿੰਨਾ ਕਰਵਾਇਆ ਉਹਨਾਂ ਨੇ?
ਵਿਕਾਸ ਬਹੁਤ ਕਰਾਇਆ ਪੰਜਾਬ ਜਦੋਂ ਆਪਣੇ ਹੋਂਦ 'ਚ ਹੀ ਉਹ ਬੀਜੇਪੀ ਅਕਾਲੀ ਦਲ ਸੀ, ਬਹੁਤ ਵਿਕਾਸ ਤਰਨ ਤਾਰਨ ਦਾ ਉਦੋਂ ਹੀ ਹੋਇਆ, ਬਾਅਦ 'ਚ ਤੇ ਕੋਈ ਹੋਇਆ ਨਹੀਂ।
ਅੱਛਾ ਜੀ। ਹੂੰ ਹੂੰ
ਬਾਅਦ 'ਚ ਇਹਨਾਂ ਕੋਲ ਤਰਨ ਤਾਰਨ ਦਾ ਪ੍ਰਧਾਨ ਹੀ ਨਹੀਂ ਬਣ ਸਕਿਆ, ਨਾ ਕਾਂਗਰਸ ਕੋਲ ਨਾ ਆਮ ਵਾਲਿਆਂ ਕੋਲ।
ਹੂੰ ਤੇ ਹੁਣ ਕਿੰਨਾ ਕੁ ਵਿਕਾਸ ਕਾਰਜ ਚੱਲ ਰਿਹਾ?
ਨਹੀਂ, ਹੁਣ ਵਿਕਾਸ ਤੇ ਚੱਲੂਗਾ, ਹੁਣ ਜਦੋਂ ਆਪਾਂ ਬਣੂਗਾ ਉਦੋਂ ਵਿਕਾਸ ਚੱਲੂਗਾ ਸਾਰਾ।
ਨਹੀਂ, ਹੁਣ ਚਲੋ ਉਹ ਤਾਂ ਹੈਗੀ ਸੀ, ਹਲਕਾ ਇੰਚਾਰਜ ਤਾਂ ਬਣੇ ਗਏ।
ਨਹੀਂ, ਹਲਕਾ ਇੰਚਾਰਜ ਥੋੜ੍ਹਾ ਚਿਰ ਹੀ ਬਣਿਆ ਵਾ, ਕੰਮ ਚਲੋ ਜਿੰਨੇ ਜਿੰਨੇ ਹੋਣ ਡਿਆ ਕਰਨ ਡਿਆ ਸਹਿਜੇ ਸਹਿਜੇ, ਅਤੇ ਬਾਕੀ ਵੋਟਾਂ ਆ ਗਈਆਂ, ਬਾਕੀ ਕਰੂਗਾ ਬਾਅਦ ਦੇ ਵਿੱਚ ਕਰੇਗਾ।
ਤੁਸੀਂ ਮਤਲਬ ਵੋਟ ਹੁਣ ਹਰਮੀਤ ਸੰਧੂ ਨੂੰ ਪਾ ਰਹੇ ਹੋ, ਝਾੜੂ ਨੂੰ?
ਬਿਲਕੁਲ ਬਿਲਕੁਲ, ਅਸੀਂ ਝਾੜੂ ਦੇ ਨਾਲ ਆ।
ਤੇ ਬਾਬਾ ਜੀ, ਤੁਸੀਂ ਕਿਹਨੂੰ ਵੋਟ ਪਾ ਰਹੇ ਹੋ? ਹਾਂਜੀ, ਝਾੜੂ ਨੂੰ ਹੀ ਪਾ ਰਹੇ ਹੋ?
ਅਸੀਂ ਵੀ ਝਾੜੂ ਨੂੰ। ਹਾਂਜੀ, ਸਾਡਾ ਸਰਪੰਚ ਸਾਹਿਬ ਵੀ ਝਾੜੂ ਨੂੰ, ਸਾਡਾ ਅੱਧਿਓਂ ਜ਼ਿਆਦਾ ਪਿੰਡ ਝਾੜੂ ਨੂੰ।
ਅੱਛਾ ਜੀ। ਅੱਛਾ ਜੀ।
ਹਾਂਜੀ।
ਇੱਕ ਹੋਰ ਕਹਿ ਰਹੇ ਨੇ ਕਿ ਪੰਥਕ ਦੋ ਚਿਹਰੇ ਖੜੇ ਨੇ, ਇੱਕ ਕਹਿੰਦੇ ਅਸੀਂ ਧਰਮੀ ਫੌਜੀ ਦੇ ਪਰਿਵਾਰ ਚੋਂ ਆ, ਦੂਸਰਾ ਕਹਿੰਦੇ ਵੀ ਅਸੀਂ ਪੰਥਕ ਚਿਹਰੇ ਆ, ਤੇ ਉਹਨਾਂ ਬਾਰੇ ਨਹੀਂ ਸੋਚਿਆ?
ਨਹੀਂ ਜੀ, ਅਸੀਂ ਉੱਧਰ ਨੂੰ ਤੇ ਨਹੀਂ, ਤੇ ਸਾਡਾ ਤੇ ਇਹਦੇ ਨਾਲ ਪ੍ਰੇਮ ਆ ਹਰਮੀਤ ਸਿੰਘ ਦੇ ਨਾਲ, ਕਿਉਂ ਪੁਰਾਣੇ ਬੰਦੇ ਆ, ਲਾਗੇ ਰਹਿੰਦੇ ਆ, ਸੌ ਗੱਲਬਾਤ ਆ, ਕੋਈ ਵੀ ਦੁੱਖ ਵੇਲੇ ਹੀ ਜਾਈਦਾ ਤੇ ਉਦੋਂ ਫਿਰ ਇਹ ਮਿਲ ਪਿਆ।
ਹੂੰ ਹੂੰ ਹੂੰ
ਇਹਦਾ ਰਾਜਵੀਰ ਜਿਹੜਾ ਭਰਾ, ਉਹ ਵੀ ਸੁਣਦਾ ਸਾਰਿਆਂ ਦੀ, ਆਇਆਂ ਦੀ।
ਜੇ ਕਹਿੰਦੇ ਹਰਮੀਤ ਸੰਧੂ ਦੀ ਪਰਸਨਲ ਵੋਟ ਬਹੁਤ ਆ, ਜਿਵੇਂ ਆਪਾਂ ਕਹਿੰਦੇ ਪਾਰਟੀ ਬਾਜੀ ਤੋਂ ਉੱ- ਉੱਤੇ ਉੱਠ ਕੇ ਉਹਦੀ ਪਰ ਹੂੰ ਹੂੰ
ਹਾਂਜੀ, ਉਹਦਾ ਹੋਲਡ ਆਪਣਾ ਨਾ, ਉਹਦਾ ਆਪਣਾ ਹੋਲਡ ਆ। ਵਿਚਰਿਆ ਲੋਕਾਂ 'ਚ, ਕੰਮ ਦਿੱਤੇ ਆ, ਵਿਚਰਿਆ, ਸੁਣਦਾ ਆਏ ਦੀ, ਚੰਗਾ ਵਾ।
ਝਾੜੂ ਸਰਕਾਰ ਦੀ ਜਿਹੜੀ ਰਿਪੋਰਟ ਹੈ, ਉਹ ਕਿੰਨੀ ਕੁ ਤੁਹਾਨੂੰ ਵਧੀਆ ਲੱਗਦੀ ਹੈ ਕਾਰਗੁਜ਼ਾਰੀ?
ਵੇਖੋ ਜੀ, ਝਾੜੂ ਦੀ ਸਰਕਾਰ ਉਹ ਕੰਮ ਜਿਸ ਤਰ੍ਹਾਂ ਦੇ ਕਰ ਰਿਹਾ, ਠੀਕ ਹੀ ਕਰ ਰਿਹਾ, ਕੋਈ ਮਾੜਾ ਕੰਮ ਨਹੀਂ ਕੀਤਾ ਉਹਨਾਂ।
ਹੂੰ
ਬਾਕੀ ਪਬਲਿਕ ਤੇ ਸਾਰੀ ਜਿੱਤੀ ਨਹੀਂ ਜਾਂਦੀ, ਜੱਗ ਤੇ ਕਿ ਬਾਬੇ ਨਾਨਕ ਕੋ ਨਹੀਂ ਜਿੱਤਿਆ ਗਿਆ।
ਹੂੰ ਹੂੰ
ਉਹ ਤੇ ਨਹੀਂ। ਹੁਣ ਇਹਨਾਂ ਦਾ ਸੋਹਣਾ ਵਕਾਰ ਆ, ਨਾਲੇ ਸਾਨੂੰ ਤੇ ਆਪਣੇ ਇਲਾਕੇ ਦੇ ਬੰਦੇ ਨਾਲ ਜ਼ਿਆਦਾ ਨਾ।
ਹੂੰ
ਸਾਨੂੰ ਤੇ ਹੁਣ ਚਲੋ ਕਿਸ ਤਰ੍ਹਾਂ ਵੀ ਆ, ਅਸੀਂ ਤੇ ਆਪਣੇ ਇਲਾਕਾ ਵੇਖਣਾ ਵੀ ਸਾਡਾ ਹਰਮੀਤ ਸਿੰਘ ਸੰਧੂ ਜਿਹੜਾ ਸਾਡੇ ਇਲਾਕੇ ਦਾ ਚੰਗਾ ਬੰਦਾ।
ਉਹ ਵੀ ਕਰ ਲਈਏ। ਤੁਸੀਂ ਤਰਨ ਤਾਰਨ ਦੇ ਵਿੱਚ ਕਿਹੜਾ ਕੈਂਡੀਡੇਟ ਚੁਣ ਰਹੇ ਹੋ?
ਅਸੀਂ ਸਰਦਾਰ ਹਰਮੀਤ ਸਿੰਘ ਸੰਧੂ ਜੀ।
ਅੱਛਾ ਜੀ।
ਉਹ ਇੱਥੋਂ ਦੇ ਸਾਡੇ ਵਸਨੀਕ ਆ, ਸਾਡੇ ਦੁੱਖ ਸੁੱਖ ਸੁਣਦੇ ਆ, ਅਸੀਂ ਉਹਨਾਂ ਦੇ ਨਾਲ ਆ।
ਹੂੰ ਹੂੰ ਅ, ਮਤਲਬ ਕਿਉਂ ਵੋਟ ਪਾਉਣੀ ਹੈ, ਕੰਮ ਕਿੰਨਾ ਕਰਦੇ ਨੇ ਉਹ?
ਕ- ਕਿਸੇ ਕੰਮ ਤੋਂ ਮੋੜਦੇ ਨਹੀਂ ਉਹ, ਜਿਹੜਾ ਕੰਮ ਕਹੀਏ ਕੋਈ ਉਸੇ ਵੇਲੇ ਕਰਦੇ ਆ।
ਹੂੰ ਅੱਛਾ, ਤੇ ਬਾਕੀ ਦੇ ਕੈਂਡੀਡੇਟਾਂ ਬਾਰੇ ਨਹੀਂ ਸੋਚਿਆ ਤੁਸੀਂ ਜਿਹੜੇ ਬਾਕੀ ਖੜੇ?
ਹਾਂਜੀ। ਉਹ ਸਾਡੇ ਤਰਨ ਤਾਰਨ ਸ਼ਹਿਰ ਦੇ ਨਹੀਂ, ਬਾਹਰੋਂ ਹਲਕੇ ਤੋਂ ਆ।
ਹੂੰ
ਮਤਲਬ ਇਹ ਸਾਡੇ ਇੱਥੇ ਸ਼ਹਿਰ ਦੇ ਲਾਗੇ ਸਾਡੇ ਘਰੇਲੂ ਰਿਸ਼ਤੇਦਾਰ ਹੀ ਹੈ।
ਅੱਛਾ, ਤੁਸੀਂ ਮਤਲਬ ਹੁਣ ਇੱਥੇ ਝਾੜੂ ਨੂੰ ਜਿਤਾ ਰਹੇ ਹੋ?
ਹਾਂਜੀ। ਹਾਂਜੀ, ਝਾੜੂ ਨੂੰ।